ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ sidhu vlogs ਤੇ। ਅੱਜ ਟਾਈਮ ਹੋ ਗਿਆ ਜੀ ਪੌਣੇ ਤਿੰਨ। ਸਵੇਰ ਦਾ ਮੈਂ ਬਸ ਵੀਡੀਓ ਕੋਈ ਨਹੀਂ ਬਣੀ ਹੈਗੀ। ਮੈਂ ਅੱਜ ਵੀ ਆਪਦੀ ਮਸ਼ੀਨ ਲਾ ਲਈ ਸੀਗੀ, ਸੂਟ ਸਿਲਾਈ ਕੀਤਾ ਸੀ ਅੱਧਾ ਅੱਧਾ ਕੁ ਤਾਂ ਕੱਲ੍ਹ ਬਣ ਗਿਆ ਸੀਗਾ। ਬਸ ਅੱਧਾ ਕਮੀਜ਼ ਅੱਜ ਸਿਰੇ ਚੜਾਈ ਹੈ ਮੈਂ। ਹੁਣ ਮੈਂ ਇੱਥੇ ਕਰੀ ਜਾਂਦੀ ਸੀਗੀ ਤਰਪਾਈ। ਹੁਣ ਟਾਈਮ ਜਿਹਾ ਸੀਗਾ ਥੋੜ੍ਹਾ ਜਿਹਾ ਚਿਰ, ਮੱਝਾਂ ਮੁੱਝਾਂ ਆਪਾਂ ਬੰਨ੍ਹਤੀਆਂ ਕੱਖਾਂ 'ਤੇ, ਹੁਣ ਮੈਂ ਤਰਪਾਈ ਕਰੀ ਜਾਂਦੀ ਸੀਗੀ। ਜੋਤ ਨੇ ਐਡੀ ਉੱਚੀ ਆਵਾਜ਼ 'ਚ ਐਲ ਸੀ ਡੀ ਲਾ ਰੱਖੀ ਆਂਦਾ, ਕਿੱਡੀ ਆਵਾਜ਼ ਹੈ ਜੋਤ, ਆਵਾਜ਼ ਘੱਟ ਕਰ ਲੈ। ਇੱਕ ਇਹਨੇ ਆਵਾਜ਼ ਐਡੀ ਕਰ ਰੱਖੀ ਹੈਗੀ, ਸਾਰਾ ਦਿਨ ਇਹ ਸਿੱਧੂ ਮੂਸੇਵਾਲੇ ਦੇ ਗਾਣੇ ਸੁਣਦਾ, ਕੋਈ ਗਾਣਾ ਨਹੀਂ ਪਸੰਦ ਇਹਨੂੰ ਮੂਸੇਵਾਲੇ ਤੋਂ ਬਿਨਾਂ। ਬਾਹਲਾ ਫੈਨ ਸੀਗਾ ਮੂਸੇਵਾਲੇ ਦਾ। ਕੁਛ ਇੱਧਰ ਗੁਆਂਢੀਆਂ ਦੇ ਜੋੜੀਆਂ ਵਾਲੀ ਮਸ਼ੀਨ ਚੱਲਦੀ ਹੈ, ਉਹਦੀ ਆਵਾਜ਼ ਆਈ ਜਾਂਦੀ ਹੈਗੀ ਵਿੱਚ। ਅੱਜ ਕੋਈ ਸਬਜ਼ੀ ਸੁਬਜ਼ੀ ਵੀ ਨਹੀਂ ਹੈਗੀ, ਰੋਜ਼ ਸਾਰੀ ਸਬਜ਼ੀਆਂ ਤੋਂ ਜੀ ਅੱਕਿਆ ਪਿਆ ਹੈਗਾ। ਤਿੰਨ ਕੁ ਵਜੇ ਤੋਂ ਬਾਅਦ ਰੋਜ਼ ਫਿਕਰ ਲੱਗ ਜਾਂਦੀ ਵੀ ਕਾਹਦੀ ਸਬਜ਼ੀ ਬਣਾਈਏ ਅੱਜ, ਕਾਹਦੀ ਬਣਾਈਏ, ਕੀ ਕਰੀਏ, ਹੈ ਵੀ ਨਹੀਂ ਕੋਈ ਤੇ ਜੀਅ ਵੀ ਨਹੀਂ ਕਰਦਾ ਕਿਸੇ ਸਬਜ਼ੀ ਨੂੰ ਵੀ, ਪਤਾ ਨਹੀਂ ਕੀ ਹੋਇਆ ਪਿਆ। ਦੋ ਦਿਨ ਚਿੱਬੜਾਂ ਦੀ ਚਟਨੀ ਰਗੜਦੇ ਰਹੇ, ਉਹ ਤੋਂ ਵੀ ਜੀਅ ਉਤਰ ਗਿਆ। ਕੱਦੂ ਨੂੰ ਨਹੀਂ ਜੀਅ ਕਰਦਾ, ਨਹੀਂ ਚੱਲ ਇੱਥੇ ਸਬਜ਼ੀ ਵਾਲਾ ਭਾਈ ਤਾਂ ਆਉਂਦਾ ਹੁੰਦਾ ਗਾ ਲੈ ਲਈਏ, ਜੀਅ ਨਹੀਂ ਕਰਦਾ ਹੈਗਾ ਕੱਦੂ ਨੂੰ ਵੀ। ਮੌਸਮ ਥੋੜ੍ਹਾ ਜਿਹਾ ਠੀਕ ਹੈਗਾ ਅੱਜ, ਹੋਇਆ ਤਾਂ ਦੋ ਕੁ ਵਜੇ ਤੋਂ ਬਾਅਦ ਹੀ ਹੈਗਾ ਮੌਸਮ ਠੰਡਾ ਜਿਹਾ ਹੋਇਆ ਪਿਆ, ਹਵਾ ਚੱਲੀ ਜਾਂਦੀ ਹੈ। ਬਸ ਐਂ ਸਾਡੇ ਘਰੇ ਹੀ ਨਹੀਂ ਹਵਾ ਲੱਗਦੀ, ਹਵਾ ਬਾਹਰ ਤਾਂ ਬਹੁਤ ਚੱਲਦੀ ਹੈਗੀ। ਕੁਛ ਦਰਖਤ ਹਿਲਦੇ ਦੀਂਹਦੇ ਆ, ਬਹੁਤ ਹਿਲਦੇ ਨੇਗੇ।
ਬੱਦਲਵਾਈ ਪੂਰੀ ਹੋਈ ਪਈ ਹੈਗੀ। ਦੇਖੋ, ਮੌਸਮ ਬਹੁਤ ਸੋਹਣਾ ਹੋਇਆ ਪਿਆ ਹੈਗਾ, ਬੱਦਲਵਾਈ ਪੂਰੀ ਹੋਈ ਪਈ ਹੈਗੀ। ਵਧੀਆ ਗਾ, ਐਵੇਂ ਹੀ ਰਹੇ। ਚੱਲ ਮੀਂਹ ਤਾਂ ਦੇਖੀ ਜਾਊ, ਗਰਮੀ ਤੋਂ ਤਾਂ ਥੋੜ੍ਹੀ ਜਿਹੀ ਸ਼ਾਂਤੀ ਮਿਲਦੀ ਹੈਗੀ। ਕਿਵੇਂ ਹੋ ਗਿਆ ਅਰਮਨ?
ਵੀਡੀਓ ਬਣਾਈ
ਵੈਰਾਈਟੀਆਂ ਲੈਣ ਲੱਗ।
ਆਪ ਵੀ ਲੇਟ ਬੈਠੀ।
ਹੈਂ, ਅੱਜ ਇੰਨੀ ਲੇਟ ਕਾਹਤੋਂ ਆਈਆਂ?
ਪਹਿਲਾਂ ਤਾਂ ਅਸੀਂ ਜਾਈ ਜਾਂਦੇ ਸੀ, ਫਿਰ ਸਾਨੂੰ ਦੂਰੀਆਂ ਮਿਲ ਗਈਆਂ ਰਾਹ 'ਚ।
ਹੂੰ।
ਤੁਰੀਆਂ ਆਉਂਦੀਆਂ ਸੀ। ਇਸ ਤੋਂ ਬਾਅਦ I T I ਤੇ ਹਰਪ੍ਰੀਤ ਖੜੀ ਸੀ, ਉਹ ਕਹਿਣ ਲੱਗ ਗਈ ਵੀ ਮੈਂ ਤਾਂ ਪਾਰਲਰ ਚ ਆਉਂਦੀ ਹੁੰਦੀ ਹਾਂ।
ਅੱਛਾ, ਪਾਰਲਰ ਜਾਂਦੀ ਹੁੰਦੀ ਆ?
ਫਿਰ ਆ ਜਾਂਦੀ।
ਆਈਲੈਟਸ ਹੋ ਗਈ ਉਹਦੀ? ਕਿੰਨੇ ਬੈਂਡ ਆਏ ਨੇ?
ਸਿਕਸ ਈਚ, ਮੈਂ ਸਾਰਿਆਂ ਤੋਂ ਛੇ ਛੇ।
ਹਾਂ ਹਾਂ।
ਕਿੱਥੋਂ ਲਈਆਂ? ਬਲਾਡਿਆਂ ਕੋ ਪਾਲੀ ਕੀ ਦੁਕਾਨ ਤੋਂ ਆਹ ਪੈਟੀਆਂ?
ਲੱਗ ਗਈ।
ਹੈ ਨਾ।
ਮੈਂ ਦੇਖੀ ਅੱਜ ਉਹਨਾਂ
ਹੈ ਨਾ।
ਹਾਂ।
ਹਾਂ ਹਾਂ।
ਵਧੀਆ ਤੇਲ ਹੁੰਦਾ ਨਾ ਸਾਨੂੰ।
ਭੁਰੀ ਜਾਂਦੀ ਰਹਿੰਦੀ, ਮੈਨੂੰ ਨੀ ਚੰਗੀ ਲੱਗਦੀ।
ਬ੍ਰੈਡ ਨਾਲ ਵਧੀਆ।
ਆਉ ਆਉ ਵਧੀਆ ਹੁੰਦੀ ਆ ਬ੍ਰੈਡ ਤੇ ਉਹਦੇ ਨਾਲ ਸਮੋਸੇ ਨਾਲੋਂ ਨਾ ਤਲੀ ਜਿਹੀ ਘੱਟ ਹੁੰਦੀ ਹੈ।
ਉਹ ਤੇਲ ਘੱਟ।
ਹੂੰ।
ਮੈਂ ਕਰੇ ਬਣ।
ਤਾਂ ਲੇਬਰਾਂ ਦੇ ਉਹਨਾਂ ਨੇ ਔਖਾ ਹੈ।
ਥੋੜ੍ਹੀ ਦੇ ਦੇ ਮੈਨੂੰ ਤਾਂ।
ਰੋਜ਼ ਬੁਲਾਉਂਦਾ ਮੈਨੂੰ ਤੜਕੇ ਕਦੇ ਗੁਰਦੁਆਰੇ ਕਣੀ ਆਉਂਦਾ।
ਕੀ ਕਹਿਣਾ ਹੁੰਦਾ?
ਕਹਿੰਦਾ ਤਾਂ ਕਿਵੇਂ ਹੈ? ਮੈਂ ਕਹਿੰਦਾ ਠੀਕ ਹੈ ਜੀ। ਮੈਂ ਤਾਂ ਕਾਲਜ 'ਚ ਲੱਗ ਗਿਆ। ਕਹਿੰਦਾ ਹਾਂ।
ਪੜਦਾ। ਲੋ ਜੀ, ਟਾਈਮ ਹੋ ਗਿਆ ਛੇ, ਸਵਾ ਪੰਜ ਹੋ ਗਏ। ਅੱਜ ਸਾਡੀ ਮੱਝ ਨਹੀਂ ਮਿਲੀ ਹੈਗੀ ਸਵੇਰੇ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਕੱਲ੍ਹ ਮੱਛਰਦਾਨੀ ਲਾਈ ਸੀਗੀ, ਪਤਾ ਨਹੀਂ ਗੱਲਾਂ ਤੋੜ ਗਈ ਇਹ। ਕੱਟਾ ਮੈਂ ਤਾਂ ਸਾਈਡ ਤੇ ਬੰਨਤਾ ਵੀ ਉੱਧਰ ਹੁੰਦਾ ਸੀਗਾ, ਐ ਸੀਗਾ ਵੀ ਚੱਲ ਹਵਾ ਨੀ ਲੱਗਦੀ ਕੱਟੇ ਨੂੰ, ਵਿਚਾਰੇ ਨੂੰ ਮੱਛਰ ਖਾਂਦਾ। ਅੰਦਰ ਬੰਨਤਾ ਮੈਂ ਸਵੇਰੇ ਜਦੋਂ ਇੱਧਰ ਖੋਲ ਕੇ ਧਾਰ ਚੋਣ ਲੱਗੀ, ਪਰ ਮੈਨੂੰ ਭੁਲੇਖਾ ਪੈ ਗਿਆ ਵੀ ਕਿੱਧਰੋਂ ਆ ਗਿਆ ਕੱਟਾ। ਖੜੀ ਹੋਈ ਨਹੀਂ ਹੈਗੀ, ਦੋ ਵਾਰੀ ਦੇਖੀ ਕਰਕੇ ਬਾਹਰ ਬੰਨਿਆ। ਹੁਣ ਚਾਰ ਵਜੇ ਦੀ ਹੁੰਦੀ ਜਾਂਦੀ ਹੈ। ਚੋਲੀਆਂ ਹੁਣ ਭਾਜੀ ਬਣਦੀ ਤੇਰੇ। ਪਹਿਲਾਂ ਪਾਉਂਗੀ ਪਾਊਡਰ ਤੇ ਪਾਉਂ ਲੇਪੀ। ਕੀ ਹੋਏਗਾ? ਖਾ ਲੈ। ਪਹਿਲਾਂ ਉਹਨਾਂ ਨੂੰ ਆਟਾ ਲਾ ਲਿਆ ਮੈਂ, ਫਿਰ ਪਾਉਂਗੀ ਤੈਨੂੰ ਲੇਟੀ।
ਇਹਨਾਂ ਕੋਲ ਆ ਸਾਰਾ ਦਿਨ ਨਹੀਂ ਖਾਣਾ ਮਿਲਦਾ ਹੈਗਾ। ਪਹਿਲਾਂ ਕਰਦੀ ਸੀ ਮੈਂ ਸਰਮਾਈਆਂ ਇੱਕ ਅੱਜ ਦਿਨ ਨਹੀਂ ਦਿੰਦੇ ਆਰਾਮ ਲਿਆ ਗਿਆ ਹੈਗਾ। ਜੇ ਮਸ਼ੀਨ ਤੇ ਨਹੀਂ ਬੈਠੀ ਤੇ ਸੂਟ ਨਹੀਂ ਬਣਦਾ। ਕਦੇ ਕਦੇ ਤਾਂ ਜੀ ਅੱਕ ਜਾਂਦਾ ਵੀ ਚੱਲ ਪਰੇ ਕਿਸੇ ਤੋਂ ਸਮਿਆ ਨਾ, ਫਿਰ ਐ ਹੋ ਜਾਂਦਾ ਵੀ ਕਾਹਨੂੰ ਸੁਣਾਈ ਦੇਵਾਂ, ਚੱਲ ਚਲੋ ਹੌਲੀ ਹੌਲੀ ਉੱਧਰ ਦਾ ਹੀ ਹੱਥ ਬੜੇ ਰਹਿ ਕੱਟੇ ਤੋਂ ਹੁੰਦਾ।
ਉੱਤੇ ਆਤੇ ਮੈਂ ਪਰੀ ਆ।
ਆਕੜੀ ਖੜੀ ਹੈ, ਕਰਕੇ ਮਿਲੀ ਨਹੀਂ। ਚੰਗੀ ਰਹਿੰਦੀ, ਹੁਣ ਰਿੰਗੀ ਜਾਂਦੀ ਆ। ਨਾ ਤਾਂ ਹੁਣ ਮੈਨੂੰ ਇਕੱਠਾ ਦੁੱਧ ਕੱਢਣਾ ਔਖਾ ਹੋ ਜਾਂਦਾ। ਭਾਂਡਾ ਇੱਕ ਹੋਰ ਧਰਨਾ ਪਊ ਉਹਦੇ ਚ। ਇੱਕ ਮੈਂ ਸੱਦ ਲਿਆ ਮੈਂ। ਸਾਡੇ ਸਾਰੇ ਪਸ਼ੂ ਮੂੰਹ ਨਾਲ ਖੁੱਲਣ ਲੱਗ ਗਏ। ਵੀਸੋ ਵੀਸਾ ਕੜੀ ਧਰਨੀ ਪੈਂਦੀ ਹੈ, ਫਿਰ ਸੰਗਲੀ ਨਹੀਂ ਨਿਕਲਦੀ ਹੈਗੀ ਇਹਦੀ। ਆਹ ਦੇਖੋ, ਸਾਡੀ ਮੱਝ ਦੇ ਪੰਜ ਥਣ ਨੇ ਬਈ, ਪੰਜੇ ਥਣ ਚੱਲਦੇ ਨੇ ਇਹਦੇ। ਐਵੇਂ ਕਰਨਾ ਟੇਢਾ ਜਿਹਾ ਹੁਣ। ਅਰੇ ਦੋ ਅੱਗੇ ਨੇ, ਤਿੰਨ ਪਿੱਛੇ ਨੇ। ਜਿਹੜੀ ਆਪ ਚੱਲਦੀ ਝੋਟੀ ਖੜੀ ਹੈਗੀ, ਇਹ ਵੀ ਇਹਦੀ ਹੈਗੀ। ਇਹਦੇ ਵੀ ਆਪਦੀ ਮਾਂ ਦੀ ਗਏ ਨੇ, ਇਹਦੇ ਵੀ ਪੰਜ ਥਣ ਨੇ।
ਲੱਤ ਨਾ।
ਬਸ ਇਹਦੇ ਨਹੀਂ ਦੀਂਦੇ ਪੁੱਤ, ਇਹਦੇ ਨਹੀਂ ਦੀਂਦੇ ਹੈਗੇ।
ਮੈਂ ਅੱਜ ਛੇਤੀ ਕਰ।
ਚਲੋ ਮਿਲਦੇ ਆ ਜੀ ਧਾਰ ਕੱਢ ਕੇ ਆਪਾਂ। ਆਪਾਂ ਮੂੰਗੀ ਦੋ ਦਿਨ ਕਿਤੇ ਕਿਹੜਾ ਉਧਰ ਕਲੀਚ ਦੇ, ਉਧਰ ਕਲੀਚ ਨਹੀਂ ਇਹਨਾਂ ਨੂੰ ਕੱਢੇ ਦੁੱਧ ਤਾਂ ਮੈਂ ਫੇਰ ਵਰਤੂੰ, ਝੱਗ ਮਰ ਜਾਣਗੇ। ਸਲਵਾਰ ਮੇਰੀ ਇਹਦੀ ਤਰਪਾਈ ਕਰਤੀ ਸੀ ਅੱਜ ਮੈਂ। ਇਹ ਤਾਂ ਪਾਣੀ ਕੱਢਦੀ ਹਾਂ ਮਾੜਾ ਜਿਹਾ, ਪਾਣੀ ਕੱਢ ਕੇ ਜੇ ਪਾਉਣਾ ਜਿਹਾ ਸੌਖਾ ਹੋ ਜਾਊਗਾ, ਨਵਾਂ ਜਿਹਾ ਕੱਪੜਾ ਪਾਇਆ ਨਹੀਂ। ਤੇ ਮੇਰੀ ਲੇਟੀ ਦਾ ਬਾਅਦ ਚ ਵੀ ਨਹੀਂ ਆਉਂਦਾ ਜਿੱਦੇ ਮੇਰਾ ਹੱਥ ਫਿਰ ਜੋ ਦਿੱਤਾ ਉਹ ਕੀ ਕਹਿੰਦਾ ਉਹ ਮੇਰੇ ਗੋਡਾ ਵਾਲਾ ਦੁਖੀ ਜਾਂਦਾ, ਤੁਰਨ ਤਾਂ ਹਟਦਾ ਨਹੀਂ। ਮੈਂ ਸਕੂਲ ਹੀ ਜਾਣ ਦਿੰਦੀ, ਮੈਂ ਤਾਂ ਵੀ ਚੱਲ ਉੱਥੇ ਤੋਰਾ ਫੇਰਾ ਕਰੂਗਾ, ਘਰੇ ਕਿਹੜਾ ਫਿਰ ਵੜਦਾ। ਵਿਚਾਰੇ ਨੂੰ ਇੱਧਰ ਤਾਂ ਆਉਣਾ ਪੈਂਦਾ ਬਾਥਰੂਮ ਕਰਨ ਤਾਂ ਕੀ ਕਰੇ, ਨਾ ਤਾਂ ਉਹ ਹਟਦਾ ਨਾ ਉਹ ਖਿਸਦਾ ਹੈਗਾ। ਮੇਰੀ ਵੀ ਜਾਨ ਔਖੀ ਪਈ ਜਿੱਦਾਂ ਇਹਦੇ ਗੜ ਹੋਇਆ ਵਾ ਵਿਚਾਰੇ ਦੀ। ਚਲੋ ਜੀ ਆਪਾਂ ਫੇਰ ਮਿਲਦੇ ਹਾਂ। ਤੇ ਮੈਂ ਕਰਦੀ ਹਾਂ ਨਵੇਂ ਸੂਟ ਦਾ ਪਾਣੀ ਪਿੰਡੇ ਜੇ ਨੂੰ ਖਾਂਦਾ ਹੈਗਾ ਨਵਾਂ ਕੱਪੜਾ। ਤਰਪਾਈ ਮੈਂ ਕਰਤੀ ਸੀਗੀ, ਪਾਣੀ ਜਿਹਾ ਕੱਢ ਕੇ ਇਹਦਾ ਨਾ ਫਿਰ ਪ੍ਰੈਸ ਕਰੂੰਗੀ। ਤੇ ਟਾਈਮ ਹੋ ਗਿਆ ਸਾਢੇ ਸੱਤ, ਸਾਢੇ ਸੱਤ ਹੋ ਗਏ। ਰੋਟੀ ਵੀ ਬਣਾ ਲਈ, ਰੋਟੀ ਸਬਜ਼ੀ ਜੋਤ ਨੇ ਤੇ ਮੈਂ ਤਾਂ ਖਾ ਲਈ। ਫਿਰ ਹਨੇਰਾ ਹੋ ਜਾਂਦਾ ਗਾ, ਫਿਰ ਉਹਨਾਂ ਨੂੰ ਫੜਾਉਣੀ ਬਾਹਰੋਂ ਆਇਆਂ ਨੂੰ।
इसे देखिए।
ਆਪ ਤਾਂ ਆਪ ਨੂੰ ਤਾਂ ਫਿਰ ਕੋਈ ਸਵਾਦ ਨਹੀਂ ਆਉਂਦਾ।
ਕੀ ਹੈ?
ਬਾਹਲਾ ਨਾ ਕਰੋ ਪੁੱਤ, ਬਾਹਲਾ ਨਾ ਕਰੋ। ਮੈਂ ਤਾਂ ਜੋਤ ਨੇ ਤਾਂ ਖਾ ਲਈ, ਸਾਨੂੰ ਤਾਂ ਭੁੱਖ ਲੱਗੀ ਪਈ ਸੀਗੀ। ਜੋਤ ਦੀ ਫੇਵਰਟ ਸਬਜ਼ੀ ਬਣਾਈ ਸੀ ਅੱਜ ਮੈਂ, ਚਿੱਬੜ ਪਾ ਕੇ ਆਲੂ ਬਾਹਲੀ ਖਾਈ ਖੁਸ਼ ਹੈ, ਸੰਘਣੀ ਸੰਘਣੀ ਆਲੂਆਂ ਦੀ ਸਬਜ਼ੀ। ਹੁਣ ਮੈਂ ਧੂੰਆਂ ਕਰਤਾ ਥੋੜਾ ਜਿਹਾ, ਮੈਨੂੰ ਮੱਛਰ ਜਿਹਾ ਬੜਾ ਲੱਗਿਆ ਮੱਛਰਦਾਨੀ, ਤਾਂ ਹੀ ਲਵਾਉਣ ਲਾਉਂਦੇ ਹੁੰਦੇ ਸੀ ਤਾਂ ਮੱਛਰਦਾਨੀ ਵੜ ਜਾਂਦਾ ਫਿਰ ਵੀ ਪਤਾ ਨਹੀਂ ਕਿੱਥੋਂ ਦੀ ਮਾੜਾ ਮੋਟਾ ਧੂੰਆਂ ਸਾਰਾ ਬਾਹਰ ਜਾਈ ਜਾਂਦਾ ਨਾ, ਬਾਹਰ ਖੁੱਲ੍ਹਾ ਪਿਆ ਵਾ।
ਹੂੰ।
ਲੈ ਹੁਣ ਮੈਂ ਕਰਾਂ, ਮੈਂ ਤਾਂ ਮੱਝਾਂ ਨੂੰ ਆਟਾ ਲਾਉਂਗੀ ਥੋੜਾ ਜਿਹਾ, ਗੋਹਾ ਗੋਹਾ ਟਾਲ ਕੇ ਮੱਛਰਦਾਨੀ ਕੱਢ ਦਿੰਦੇ ਆ ਥੋੜਾ ਜਿਹਾ। ਫਿਰ ਬਾਹਰ ਖੋਲਿਓ ਆ ਗਿਆ। ਮੈਂ ਤਾਂ ਕਹਿ ਕੇ ਆ ਗਈ ਆ ਜਾ ਤੂੰ ਆਟਾ ਕਰ ਲੈ, ਬਾਹਰ ਕੋ ਨਿਕਲ ਜਾਣਾ।
ਤੂੰ ਆਟਾ ਮੈਂ ਸਾਰਾ ਉੱਤੇ ਆਟਾ ਤਾਂ ਮੈਂ ਪਾਉਣਾ ਹੈ ਕਹਿੰਦਾ।
ਆਹ ਕਰ ਆਟਾ ਪਹਿਲਾਂ ਥੋੜਾ ਤਾਂ ਮੈਂ ਮਾਰ। ਹਾਂ, ਆਟਾ ਲਾ ਦੇ ਇਹਨਾਂ ਨੂੰ, ਫਿਰ ਐ ਖੜ ਜਾਣਗੇ।
ਅੱਛਾ, ਆਟਾ ਲਾ ਕੇ ਫਿਰ ਤੂੰ ਹੀ ਪੈ ਜਾਣਾ।
ਹਾਂ
ਮੈਂ ਕੱਖ ਤਾਂ ਕਰੇ ਨਹੀਂ ਉਹ ਠੀਕ ਹੈ ਜੀ, ਠੀਕ ਹੈ ਜੀ। ਉਹ ਪੱਲੀ ਵਾਲੇ ਤਾਂ ਨਹੀਂ ਪਾਏ?
ਹੈਂ, ਮੈਂ ਤਾਂ ਪਾਏ ਨਹੀਂ, ਬਹੁਤ ਨੇ, ਬਹੁਤ ਹੋਣਗੇ ਨਾ, ਤੜਕੇ ਪਾ ਦਿਆਂਗੇ ਫੇਰੇ ਨੇ।
ਪੱਲੀ ਵਾਲੇ ਉਹ ਫਿਰ ਬਾਲੇ ਨਾ ਖਾ ਕਰੀ ਹੈ ਨਾ।
ਲੈ ਮੈਂ ਕੱਟਾ ਬੰਨ ਦਿਆਂ ਇੱਧਰ।
ਮੰਨ ਦੇ ਆ ਇੱਧਰਲੇ ਤੇ ਕਰਨੀ ਹੈ ਸਿਰੇ ਤੇ।
ਚਲੋ ਜੀ, ਇੱਥੇ ਦੀਦਾ ਨਹੀਂ ਹੋਣਾ ਤੂੰ ਨਾਲ, ਮੈਂ ਉੱਧਰ ਲੈ ਜਾ ਮੈਂ ਫੋਨ, ਮੈਂ ਉੱਧਰ ਮਿਲਦੀ ਹਾਂ।
ਓਏ।
ਲਓ ਜੀ, ਪਸ਼ੂਆਂ ਦਾ ਆਪਾਂ ਨਿਬੇੜਤਾ, ਉਹਨਾਂ ਨੂੰ ਮੱਛਰਦਾਨੀ ਛੱਡ ਕੇ ਧੂੰਆਂ ਕਰਤਾ ਸੀ ਕੱਖ ਪਾ ਕੇ। ਹੁਣ ਮੈਂ ਕਰਦੀ ਹਾਂ ਦੁੱਧ ਗਰਮ ਪੀਣ ਵਾਲਾ। ਐਂ ਕੰਮ ਚੱਲੀ ਜਾਂਦੇ ਨੇ ਸਾਰਾ ਦਿਨ, ਆਹ ਕਰ ਲਿਆ ਛੱਡਤਾ, ਕਰ ਲਾ ਛੱਡ। ਦਿਨੇ ਬਸ ਦੋ ਤਿੰਨ ਘੰਟੇ ਆਰਾਮਦਾਰੀ ਹੁੰਦੀ ਹੈਗੀ। ਉਦੋਂ ਮੇਰਾ ਅੱਜ ਸਿਲਾਈ ਕਰਦੀ ਤਾਂ ਲੰਘ ਗਿਆ, ਢੂਹੀ ਦੁਖੀ ਜਾਂਦੀ ਹੈਗੀ, ਢੂਹੀ ਵਾਲੀ ਦੁਖਦੀ ਹੈ ਮੇਰੀ। ਜਿੱਦੇ ਮਸ਼ੀਨ ਨੂੰ ਡਾ ਲਾ ਮੈਂ ਇੱਕਦਮ ਸਿੱਧੀ ਨਹੀਂ ਹੋਇਆ ਜਾਂਦਾ।
ਸਮਾਨ ਨਾ ਰਸੋਈ 'ਚ ਐਂ ਹੋ ਜਾਂਦਾ ਉਲਟ ਪੁਲਟ ਸਾਰਾ ਸਾਰਾ ਸੈੱਟ ਕਰਕੇ ਪੈਂਦੀ ਹੁੰਦੀ ਫਿਰ ਮੈਨੂੰ ਸਵੇਰੇ ਉੱਠ ਕੇ ਭੈੜਾ ਜਿਹਾ ਨੀ ਲੱਗਦਾ ਹੈਗਾ ਵੀ ਉਹ ਸਵੇਰੇ ਵੀ ਆਪ ਹੀ ਦੇਖਣਾ ਉੱਠ ਕੇ ਹਨਾ, ਕਿਹੜਾ ਕੋਈ ਹੋਰ ਹੈਗਾ। ਇਹੋ ਜਿਹੇ ਰੋਟੀ ਖਾਣ ਵਾਲੇ ਰਹਿੰਦੇ ਨੇ, ਉਹ ਪਤਾ ਨਹੀਂ ਫਿਰ ਦੁਬਾਰੇ ਵਗ ਗਏ ਬਾਹਰ ਨੂੰ ਕਿੱਧਰ। ਜੀਰੀ ਵਾਲੇ ਬੰਦੇ ਨਹੀਂ ਮਿਲਦੇ ਸਾਨੂੰ, ਉਹਨਾਂ ਦੀ ਬਸ ਟੈਨਸ਼ਨ ਹੋਈ ਪਈ ਆ, ਕਦੇ ਕਿਸੇ ਕੋਲ ਜਾਂਦੇ ਨੇ, ਕਦੇ ਕਿਸੇ ਕੋਲ ਜਾਂਦੇ ਨੇ। ਕੱਦੂ ਵੀ ਕਰਤਾ ਸੀ ਸਵੇਰੇ ਇੱਕ ਕਿੱਲੇ ਦਾ, ਤਾਂ ਹੁਣ ਆਇਆ ਵੀ ਉਹ ਟੈਟ ਨਾ ਹੋ ਜੇ, ਬੰਦੇ ਮਿਲਦੇ ਨਹੀਂ। ਕੱਲ੍ਹ ਕਿਸੇ ਨੇ ਹਾਂ ਕਰਤੀ, ਅੱਜ ਜਵਾਬ ਦੇ ਗਿਆ ਕੋਈ ਇੱਕ ਪਾਰਟੀ ਜੀ ਵਾਲਿਆਂ ਨੇ ਕੱਲ੍ਹ ਹਾਂ ਕਰੀ ਸੀਗੀ, ਤੇ ਤਾਂ ਕਰਕੇ ਅੱਜ ਸਵੇਰੇ ਰਾਤ ਨੂੰ ਲਾਈਟ ਆ ਗਈ ਸੀਗੀ ਚਾਰ ਵਜੇ, ਸਵੇਰੇ ਕੱਦੂ ਕਰਤਾ ਉਹਦਾ ਇੱਕ ਕਿੱਲੇ ਦਾ। ਦਹੀਂ ਆ ਦੁੱਧ ਮੈਂ ਪਹਿਲਾਂ ਵਾਲੀ ਦੇਣੀ ਸੀਗੀ, ਉਹ ਥੋੜ੍ਹਾ ਜਿਹਾ ਫਿਰ ਨਿੱਘਾ ਜਿਹਾ ਹੋਏ ਤਾਂ ਜਾਗ ਪਾਉਣਾ ਪੈਂਦਾ ਕਿ ਨਹੀਂ, ਬਾਹਲੇ ਗਰਮ ਚ ਲੋਟ ਨਹੀਂ ਆਉਂਦਾ। ਉਹ ਪੀਣ ਵਾਲਾ ਫਿਰ ਸਾਨੂੰ ਇੱਕ ਦੋ ਨੂੰ ਵਿੱਚੋਂ ਗਰਮ ਦੁੱਧ ਪੀਣਾ ਪੀਣ ਦੀ ਆਦਤ ਹੈਗੀ, ਬਾਹਲਾ ਛੇਤੀ ਠੰਡਾ ਕਰਦੇ ਆ ਫਿਰ ਗਰਮ ਕਰਦੇ ਆ ਫਿਰ ਠੰਡਾ ਹੋ ਜਾਂਦਾ। ਅੱਧੇ ਗਰਮ ਪੀਂਦੇ ਨੇ, ਅੱਧੇ ਫਿਰ ਅੱਧੀ ਕੁ ਰਾਤ ਤੋਂ ਬਾਅਦ ਪੀਂਦੇ ਨੇ ਠੰਡਾ ਜਿਹਾ ਹੋਇਆ।
ਕਿੰਨਾ ਬੋਲਦਾ ਅੰਦਰ।
ਹਰਮਨ ਤਾਂ ਲੈ ਗਿਆ ਸੀ ਰੋਟੀ ਪਾ ਕੇ, ਉਹ ਰਹਿ ਗਿਆ ਇਕੱਲਾ ਉਹਦਾ ਡੈਡੀ। ਉਹਦੀ ਸਬਜ਼ੀ ਪਾ ਕੇ ਰੱਖ ਦੂੰਗੀ, ਬਾਕੀ ਮੈਂ ਭਾਂਡੇ ਹੀ ਮਾਂਜਣੇ ਨੇ ਫਿਰ। ਅੱਜ ਮੈਂ ਬਹੁਤ ਛੇਤੀ ਕੰਮ ਕਰੇ, ਰਾਤ ਮੇਰੀ ਰੋਟੀ ਨਾਲ ਬਹੁਤ ਪੂਰੀ ਹੋਈ, ਬਹੁਤ ਥੋੜ੍ਹੀ ਰੋਟੀ ਖਾਧੀ ਮੈਂ, ਬਸ ਆਹ ਕਰ ਲਿਆ ਵਾ ਤੇ ਜਿਵੇਂ ਭੁੱਖ ਜਿਹੀ ਵੀ ਮਰ ਗਈ ਸੀ। ਮੈਂ ਸਬਜ਼ੀ ਪਾ ਕੇ ਰੱਖ ਦੂੰਗੀ, ਬਾਕੀ ਜਿੰਨੀ ਕੁ ਬਚੀ ਹੈ ਮੈਂ ਕੱਟ ਦੂੰਗੀ। ਭਾਂਡੇ ਮਾਂਜਦੀ ਫਿਰ ਮੈਂ, ਫਿਰ ਦੋ ਜਣੇ ਦੇ ਭਾਂਡੇ ਹੋਣਗੇ ਰੋਟੀ ਵਾਲੇ। ਬਚ ਗਿਆ, ਬਚ ਗਿਆ, ਬਚ ਗਿਆ। ਆਹ ਕੰਮ ਹੋਰ ਬਣ ਗਿਆ, ਗੈਸ ਸਾਫ਼ ਕਰਨਾ। ਦੁੱਧ ਨਿਕਲਿਆ ਤਾਂ ਮੈਨੂੰ ਬਾਹਲਾ ਹੀ ਔਖਾ ਲੱਗਦਾ ਹੈਗਾ। ਕੋਲੀ ਖੜਦੀ ਹੁੰਦੀ ਦੁੱਧ ਦੇ, ਕੋਲੇ ਖੜੀ ਤੇ ਨਿਕਲ ਗਿਆ ਅੱਜ। ਕਹਿੰਦੇ ਹੁੰਦੇ ਦੁੱਧ ਚੋਰ ਹੁੰਦਾ ਗਾ, ਅੱਜ ਕੋਲੇ ਖੜੀ ਤੇ ਨਿਕਲ ਗਿਆ। ਰੋਟੀ ਲੈਣੀ ਆ? ਆਪਣਾ ਬੋਲੂ ਵਿੱਚ।
ਰੋਟੀ ਤਾਂ ਖਾ ਲਈ ਸਾਰਿਆਂ ਨੇ, ਜਿਹੜੇ ਰਹਿੰਦੇ ਸੀ ਉਹਨਾਂ ਨੇ ਵੀ ਖਾ ਲਈ। ਤੇ ਮੇਰਾ ਗੈਸ ਦਾ ਕੰਮ ਵੱਧ ਗਿਆ ਸਾਫ਼ ਕਰਨ ਦਾ, ਦੁੱਧ ਉੱਬਲ ਕੇ। ਹੁਣ ਤਾਂ ਮੈਂ ਸਾਰੀ ਰਸੋਈ 'ਚ ਨਾ ਸੈਲਫ ਤੇ ਸਾਰੀ ਤੇ ਰਾਤ ਨੂੰ ਕੱਪੜਾ ਮਾਰ ਕੇ ਪੈਂਦੀ ਹੁੰਦੀ ਆ, ਸਵੇਰ ਨੂੰ ਫਿਰ ਸੋਹਣਾ ਸੋਹਣਾ ਲੱਗਦਾ ਆਪ ਨੂੰ ਉੱਠ ਕੇ। ਪਰ ਅੱਜ ਇਹ ਦੁੱਧ ਵਾਲਾ ਕੰਮ ਹੋਰ ਵੱਧ ਗਿਆ। ਸਬਜ਼ੀ ਰੱਖ ਲੂੰ ਫਰਿੱਜ 'ਚ। ਇਹ ਬੋਤਲ 'ਚ ਮੈਂ ਪਾਉਣੀ ਹੁੰਦੀ ਹਾਂ ਸਵੇਰੇ ਚਾਹ। ਸਵੇਰੇ ਫਿਰ ਠੰਡੀ ਨਹੀਂ ਹੁੰਦੀ, ਜਵਾਕ ਮਾੜਾ ਜਿਹਾ ਲੇਟ ਉੱਠਦੇ ਨੇ, ਜੱਗ 'ਚ ਪਾਉਣੀ ਹੁੰਦੀ ਮੈਂ ਦੁਪਹਿਰੇ ਚਾਹ। ਚਲੋ ਜੀ, ਕੰਮ ਆਪਣੇ ਸਾਰੇ ਨਿਬੜ ਗਏ। ਟਾਈਮ ਵੀ ਨੀ ਦੇਖਿਆ ਮੈਂ ਤਾਂ, ਫਿਰ ਮੈਨੂੰ ਲੱਗਦਾ ਸਾਢੇ ਸੱਤ ਅੱਠ ਹੋਏ ਪਏ ਹੋਣਗੇ। ਆਹ ਕੰਮ, ਆਹ ਟਾਈਮ ਤਾਂ ਮੈਨੂੰ ਹੁੰਦਾ ਹੀ ਹੁੰਦਾ ਕਿ ਨਹੀਂ ਸਵੇਰੇ ਰੋਟੀ ਬਣਾ ਲਾਂ, ਫਿਰ ਖਾਂਦੇ ਨਹੀਂ, ਜਿੰਨਾ ਚਿਰ ਖਾਂਦੇ ਨਹੀਂ ਤਾਂ ਕੰਮ ਨਹੀਂ ਨਿਬੜਦਾ, ਭਾਂਡੇ ਨਹੀਂ ਮਾਂਜੇ ਜਾਂਦੇ। ਚਲੋ ਜੀ, ਵੀਡੀਓ ਦਾ ਅੰਡਾ ਐਂਡ ਆਪਾਂ ਕਰਦੇ ਹਾਂ ਇੱਥੇ ਹੀ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਜੇ ਸਾਡੀ ਵੀਡੀਓ ਪਸੰਦ ਆਉਂਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ ਸਾਡੇ ਚੈਨਲ ਨੂੰ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।